ਪੰਜਾਬ ਸਰਕਾਰ ਵੱਲੋਂ ਨਸ਼ਿਆਂ ਵਿਰੁੱਧ ਅਤੇ ਸਮਾਜ ਵਿਰੋਧੀ ਅਨਸਰਾਂ ਖਿਲਾਫ ਕੀਤੀ ਗਈ ਮੁਹਿੰਮ ਸ਼ੁਰੂ ਕੀਤੀ ਗਈ ਮੁਹਿੰਮ ਦੇ ਤਹਿਤ ਐਸਐਸਪੀ ਮਾਲੇਰਕੋਟਲਾ ਸ਼੍ਰੀ ਗਗਨਜੀਤ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਤੇ ਚੌਂਕੀ ਇੰਚਾਰਜ ਹਿਮਤਾਣਾ ਨੇ ਪਿਛਲੇ ਦਿਨੀ
ਮੁਕੱਦਮਾ ਨੰਬਰ ਸਤਾਈ।
ਦੇ ਵਿੱਚ ਦੋਸ਼ੀ ਮਮਨਦੀਪ ਸਿੰਘ ਉਰਫ ਅਮਨਦੀਪ ਸਿੰਘ ਉਰਫ ਅਮਨਾ ਨੂੰ ਜਿਹੜਾ ਚੋਰੀ ਦੇ ਮੁਕੱਦਮੇ 'ਚ ਗ੍ਰਿਫਤਾਰ ਕਰਕੇ ਇਸ ਪਾਸੋਂ ਚੋਰੀ ਕੀਤਾ ਹੋਇਆ ਮਾਲ ਬਰਾਮਦ ਕੀਤਾ ਸੀ। ਉਸ ਦੇ ਨਾਲ ਹੀ ਇਸ ਤੋਂ ਦਸ ਗ੍ਰਾਮ ਹੈਰੋਇਨ ਵੀ ਬਰਾਮਦ ਕੀਤੀ ਗਈ ਸੀ। ਦੋਸ਼ੀ ਨੂੰ ਗ੍ਰਿਫਤਾਰ ਕਰਕੇ ਮਜ਼ੀਦ ਪੁੱਛਗਿੱਛ ਲਈ ਚੌਂਕੀ ਹਿਮਤਾਣਾ ਲਿਆਂਦਾ ਗਿਆ ਸੀ, ਜਿੱਥੇ ਦੋਸ਼ੀ ਮੁਲਾਜ਼ਮਾਂ ਨੂੰ ਓਵਰਪਾਵਰ ਕਰਕੇ ਧੱਕਾ ਮਾਰ ਕੇ ਸਮੇਤ ਹੱਥਕੜੀ ਪੁਲਿਸ ਹਿਰਾਸਤ ਵਿੱਚੋਂ ਭੱਜ ਗਿਆ ਸੀ, ਜਿਸ ਦੇ ਖਿਲਾਫ ਪੁਲਿਸ ਹਿਰਾਸਤ ਵਿੱਚੋਂ ਭੱਜਣ ਦਾ ਵੱਖਰਾ ਮੁਕੱਦਮਾ ਦਰਜ ਕੀਤਾ ਗਿਆ ਸੀ ਔਰ ਜਿਸ ਨੂੰ ਬਾਅਦ ਦੇ ਵਿੱਚ ਅਮ, ਅ, ਮਾਨਯੋਗ ਐਸਐਸਪੀ ਸਾਹਿਬ ਦੀਆਂ ਦਿਸ਼ਾ ਨਿਰਦੇਸ਼ਾਂ ਤੇ ਔਰ ਟੀਮਾਂ ਬਣਾ ਕੇ ਅ, ਭਾਲ ਕੀਤੀ ਗਈ, ਜਿਸ ਵਿੱਚ ਐਸਐਚਓ ਅਮਰਗੜ੍ਹ ਤੇ ਇੰਚਾਰਜ ਚੌਂਕੀ ਹਿਮ- ਹਿਮਤਾਣਾ ਨੇ ਅ, ਮਿਹਨਤ ਕਰਕੇ ਦੋਸ਼ੀ ਨੂੰ ਦੁਬਾਰਾ ਫਿਰ ਮ- ਗ੍ਰਿਫਤਾਰ ਕੀਤਾ, ਜਿਸ ਨੂੰ ਦੁਬਾਰਾ ਗ੍ਰਿਫਤਾਰ ਕਰਕੇ ਮਾਨਯੋਗ ਜੱਜ ਸਾਹਿਬ ਦੇ ਪੇਸ਼ ਕਰਕੇ ਦੋ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ, ਜਿਸ ਵਿੱਚੋਂ ਜਿਹੜੀ ਆ ਮਜ਼ੀਦ ਪੁੱਛਗਿੱਛ ਜਾਰੀ ਆ, ਜਿਸ ਦੇ ਨਾਲ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈ।